ਸਤਿ ਸ਼੍ਰੀ ਅਕਾਲ ਜੀ, ਮੇਰਾ YouTube channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਅੱਜ ਆਪਾਂ ਤੁਹਾਨੂੰ 23 breast ਵਾਲਿਆਂ ਦੀ ਕਟਿੰਗ ਦੱਸਣ ਲੱਗੀ ਹਾਂ ਜੀ, ਤਾਂ ਵੀਡੀਓ ਐਂਡ ਤੱਕ ਦੇਖਿਓ। ਜਿਸ ਤਰ੍ਹਾਂ ਕਿ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਆਂਗੇ। ਜਿਸ ਤਰ੍ਹਾਂ ਕਿ ਇਹਨਾਂ ਦਾ ਤੀਰਾ ਹੈਗਾ ਜੀ 12 ਇੰਚ, 12 ਇੰਚ ਤੀਰਾ ਹੈ ਜੀ ਇਹਨਾਂ ਦਾ, ਤੇ ਆਪਾਂ 13 ਇੰਚ ਦੇ ਹਿਸਾਬ ਨਾਲ ਕਟਾਈ ਕਰਾਂਗੇ। ਜਿਸ ਤਰ੍ਹਾਂ ਕਿ 6.5 ਤੇ ਆਪਣਾ ਨਿਸ਼ਾਨ ਆਊਗਾ, 13 ਦਾ ਹਾਫ 6.5 ਆਊਗਾ ਜੀ। 6.5 ਤੋਂ 7 ਇੰਚ ਆਪਾਂ ਮੋਢਾ ਲਾਵਾਂਗੇ ਇਹਨਾਂ ਦਾ। ਛਾਤੀ ਹੈਗੀ ਹੈ ਜੀ ਇਹਨਾਂ ਦੀ 23 ਇੰਚ, 23 ਇੰਚ ਪੂਰੀ ਆ ਜੀ। ਇੱਥੇ ਆਪਾਂ 23 ਇੰਚ ਤੇ ਨਿਸ਼ਾਨ ਲਗਾ ਦਾਂਗੇ। 7 ਇੰਚ ਤੋਂ ਆਪਾਂ 3.5 ਦਾ ਇੱਧਰੋਂ ਨਿਸ਼ਾਨ ਦੇਵਾਂਗੇ। 1 ਇੰਚ ਦੀ ਆਪਾਂ ਫਰੰਟ ਪੀਸ ਦੀ ਗਲਾਈ ਦੇਵਾਂਗੇ। ਜਿਸ ਤਰ੍ਹਾਂ ਕਿ ਆਹ ਵਾਲੀ ਗਲਾਈ ਆਪਾਂ ਉਰੇ ਤੋਂ ਇਸ ਤਰ੍ਹਾਂ ਦੇਵਾਂਗੇ। ਇਹ ਵਾਲੀ ਗਲਾਈ ਆਪਾਂ ਬੈਕ ਪੀਸ ਦੀ 2.5 ਤੇ ਲਾਵਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਛਾਤੀ ਦੇ ਮਾਰਕੇ ਤੋਂ ਇੱਧਰ ਥੋੜ੍ਹੀ ਥੋੜ੍ਹੀ ਬਾਹਰ ਦੀ ਸਿਲਾਈ, ਸੌਰੀ ਸਿਲਾਈ ਕਟਾਈ ਦੇਵਾਂਗੇ ਜੀ। ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਦੀ ਕਟਾਈ ਲਾਵਾਂਗੇ। ਹੁਣ ਆਪਾਂ ਲਾਵਾਂਗੇ ਪਲੇਟਾਂ ਦੇ ਨਿਸ਼ਾਨ। ਪਲੇਟਾਂ ਪਾਵਾਂਗੇ ਜੀ ਇਹਨਾਂ ਦੀਆਂ 12 ਇੰਚ ਤੇ, 12 ਇੰਚ ਤੇ ਆਪਾਂ ਪਲੇਟਾਂ ਪਾਵਾਂਗੇ। 3.5 ਦੀ ਆਪਾਂ ਚੌੜਾਈ ਰੱਖਾਂਗੇ। 3.75 ਵੀ ਆਪਾਂ ਰੱਖ ਸਕਦੇ ਹਾਂ ਜੀ ਇਹਨਾਂ ਦੀ। ਇਹਨਾਂ ਦੀ ਆਪਾਂ 3.5 ਹੀ ਰੱਖਾਂਗੇ। 23 breast ਵਾਲਿਆਂ ਦਾ 3.75 ਤੇ ਵੀ ਆਪਾਂ ਇਹ ਨਿਸ਼ਾਨ ਲਗਾ ਸਕਦੇ ਹਾਂ ਜੀ। ਠੀਕ 7 ਦੇ ਵਿਚਕਾਰ ਹੀ 3.5 ਦੇ ਹਿਸਾਬ ਨਾਲ ਆਪਾਂ ਸਿੱਧਾ ਮਾਰਕਾ ਖਿੱਚਾਂਗੇ। ਇੱਥੋਂ 2.5 ਇੰਚ ਇਹਨਾਂ ਦੀ ਸਪੇਸ ਦੇਵਾਂਗੇ ਆਪਾਂ। ਇੱਧਰੋਂ 2.5 ਇੰਚ ਤੇ ਨੀਚੇ ਨੂੰ ਤਿੱਖਾ ਲਗਾਵਾਂਗੇ ਇੱਥੋਂ। ਇਹ ਵਾਲਾ ਆਪਾਂ 2.5 ਵਾਲੀ ਸਪੇਸ ਰੱਖਾਂਗੇ ਜੀ। ਇੱਧਰੋਂ ਵੀ ਆਪਾਂ ਖੂੰਜੇ ਤੋਂ ਲੈ ਕੇ 2.5 ਦੀ ਸਪੇਸ ਹੀ ਇੱਧਰੋਂ ਦੇਵਾਂਗੇ ਆਪਾਂ।
ਆਪਾਂ ਇਹਦੇ ਵਿੱਚੋਂ ਕੀ ਕਰਨਾ ਜੀ, ਜਿਸ ਤਰ੍ਹਾਂ ਕਿ ਆਪਾਂ ਬਰਾਬਰ ਇੰਚੀ ਟੇਪ ਰੱਖ ਲਿਆ, ਇੰਚੀ ਟੇਪ ਦਾ ਹੀ ਆਪਾਂ ਫਰਕ ਪਾਉਣਾ ਗਾ ਜੀ ਇੱਕ। ਜਿਸ ਤਰ੍ਹਾਂ ਕਿ ਅੱਧਾ ਇੰਚ ਆਪਾਂ ਇੱਧਰੋਂ ਆਗਾ, ਠੀਕ ਇੱਥੋਂ ਨਿਸ਼ਾਨ ਹੁੰਦਾ ਆਪਣਾ ਬਰਾਬਰ, ਇਹਦੇ ਤੋਂ ਆਪਾਂ ਇੰਨਾ ਆਪਾਂ ਇੰਚੀ ਟੇਪ ਦੇ ਠੀਕ ਇਸ ਸਾਈਡ ਦੀ ਆਪਾਂ ਆਹ ਵਾਲਾ ਨਿਸ਼ਾਨ ਕੱਢਣਾ ਹੈ ਜੀ। ਇੰਨਾ ਕੁ ਆਪਾਂ ਡਾਊਨ ਇੱਧਰੋਂ ਰੱਖਣੀ ਆ ਆਹ ਵਾਲੀ ਪਲੇਟ, ਤਾਂ ਕਿ ਆਪਣੀ ਫਿਟਿੰਗ ਵਧੀਆ ਤਰੀਕੇ ਨਾਲ ਆ ਸਕੇ। ਇੱਥੇ ਆਪਣਾ ਬੁਲਬੁਲਾ ਜਿਹਾ ਨਹੀਂ ਬਣਦਾ, ਇਹਦੇ ਨਾਲ ਫੁੱਲਦਾ ਨਹੀਂ ਗਾ ਜੀ। ਬਹੁਤ ਹੀ ਵਧੀਆ ਤਰੀਕਾ ਹੈ ਆਪਣਾ। ਹੁਣ ਇਹਨਾਂ ਦੀ ਹੈਪ ਹੈਗੀ ਆ ਜੀ 14.5 ਇੰਚ, ਆਪਾਂ 15.5 ਤੇ ਨਿਸ਼ਾਨ ਲਗਾਵਾਂਗੇ। ਸੌਰੀ, ਸਾਈਡ ਸਿਲਾਈ, ਇਹ ਆਪਣੀ ਸਾਈਡ ਸਿਲਾਈ ਦਾ ਨਿਸ਼ਾਨ ਸੀਗਾ। ਹੁਣ ਆਪਾਂ ਹੈਪ ਦਾ ਮਾਰਕਾ ਲਾਵਾਂਗੇ ਜੀ। ਹੈਪ ਹੈਗੀ ਆ 24 ਇੰਚ, ਤਾਂ ਆਪਾਂ 12 ਇੰਚ ਦਾ ਹਾਫ ਲਾਵਾਂਗੇ। 12 ਇੰਚ ਦਾ ਹਾਫ ਇਧਰੋਂ ਲਗਾਤਾ ਜੀ। ਕਮਰ ਹੈਗੀ ਆ ਜੀ 21 ਇੰਚ, ਅੱਧਾ ਇੰਚ ਆਪਾਂ ਵੱਧ ਲਵਾਂਗੇ। ਜਿਸ ਤਰ੍ਹਾਂ ਕਿ 21 ਇੰਚ ਆਪਾਂ ਪਲੇਟਾਂ ਦਾ 1 ਇੰਚ ਜ਼ਿਆਦਾ ਲੈ ਕੇ 22 ਇੰਚ ਆਊਗੀ, ਤਾਂ ਆਪਾਂ 11 ਤੇ ਨਿਸ਼ਾਨ ਇਹ ਵਾਲਾ ਕਮਰ ਦਾ ਲਾਵਾਂਗੇ। ਇਸੇ ਤਰ੍ਹਾਂ ਹੀ ਆਪਾਂ ਇਧਰੋਂ ਮਿਲਾ ਦਾਂਗੇ। ਹਾਂਜੀ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਆਹ ਵਾਲੀ ਕਟਾਈ ਆਪਾਂ ਥੋੜੀ ਬਾਹਰ ਦੀ ਕੱਢ ਕੇ ਕਰ ਦਾਂਗੇ। ਹੁਣ ਆਪਣੀ ਫਰੰਟ ਪੀਸ ਦੀ ਕਟਿੰਗ ਹੋ ਗਈ ਹੈ ਜੀ। ਸੌਰੀ, ਮੇਰਾ ਸਿੰਗਲ ਪੀਸ ਲਿਆ। ਇਹ ਹੋ ਗਿਆ ਜੀ ਆਪਣੀਆਂ ਕਟਾਈਆਂ 23 ਛਾਤੀ ਵਾਲਿਆਂ ਦੀਆਂ। ਹੁਣ ਇਸੇ ਤਰ੍ਹਾਂ ਹੀ ਆਪਾਂ ਦੂਜੀ ਸਾਈਡ ਮਾਰ ਕੇ ਕੱਢ ਲਵਾਂਗੇ ਇੰਚੀ ਟੇਪ ਦੀ ਮਦਦ ਨਾਲ ਹੀ।
ਇਸੇ ਤਰ੍ਹਾਂ ਹੀ ਆਪਾਂ ਡਾਰਕ ਕਰ ਲਵਾਂਗੇ ਇਹਨਾਂ ਨੂੰ। ਹਾਂਜੀ, ਇਸੇ ਤਰ੍ਹਾਂ ਹੀ ਆਪਾਂ ਬੈਕ ਪੱਲੇ ਦੇ ਮਾਰ ਕੇ ਡਾਰਕ ਕਰ ਦਾਂਗੇ। ਇਹ ਹੋ ਗਿਆ ਜੀ ਆਪਣਾ ਫਰੰਟ ਪੀਸ।
ਤੁਹਾਡੇ ਲੇਸਾਂ ਜਿਹੀਆਂ ਇੱਕ ਰੰਗ ਦੀਆਂ ਹੀ ਨੇ, ਹਨਾ?
ਹੁਣ ਆਪਾਂ ਗਲੇ ਦੀ ਕਟਿੰਗ ਕਰਨ ਲੱਗੇ ਹਾਂ ਜੀ। ਜਿਸ ਤਰ੍ਹਾਂ ਕਿ 2.25 ਦੀ ਆਪਾਂ ਗਲੇ ਦੀ ਚੌੜਾਈ ਰੱਖਾਂਗੇ 2.25 ਤੇ 6.5 ਆਪਾਂ ਇਹਦੀ ਲੈਂਥ ਰੱਖਾਂਗੇ ਜੀ 2.25।
ਕਿੰਨੇ ਦੀ ਹੈ? ਇਹਨੂੰ ਵੀ ਹੁਣ ਉੱਧਰ ਨੂੰ ਜਾਣਾ ਔਖਾ ਲੱਗਦਾ।
ਇੱਥੋਂ ਆਪਾਂ ਗਲਾਈ ਦੇ ਦਾਂਗੇ ਇਹਦੀ। ਇਹ ਹੋ ਗਿਆ ਜੀ ਆਪਣਾ ਬੈਕ ਗਲਾ। ਜੇਕਰ 23 breast ਵਾਲਿਆਂ ਨੇ ਗਲਾ ਛੋਟਾ ਪਾਉਣਾ ਹੈ ਜੀ ਇਸ ਤੋਂ ਵੀ, ਤਾਂ ਫਿਰ ਇਹਨਾਂ ਦਾ ਆਪਾਂ ਨੂੰ ਤੀਰਾ ਜ਼ਿਆਦਾ ਰੱਖਣਾ ਪੈਂਦਾ ਹੈ ਜੀ। ਤਾਂ ਇਹਨਾਂ ਦਾ ਤੀਰਾ ਠੀਕ ਸੀ, ਮੀਡੀਅਮ ਸਾਈਜ਼ ਸੀ, ਨਾ ਜ਼ਿਆਦਾ ਸੀ, ਨਾ ਘੱਟ ਸੀ, ਨਾ ਵੱਧ ਸੀ, ਮੀਡੀਅਮ ਸਾਈਜ਼ ਸੀ। ਇਹ ਹੋ ਗਿਆ ਜੀ ਆਪਣੀਆਂ 23 breast ਵਾਲਿਆਂ ਦੀਆਂ ਕਟਾਈਆਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਜੀ, ਤਾਂ ਕਿ ਅੱਗੇ ਤੋਂ ਅੱਗੇ ਅਸੀਂ ਹੋਰ ਬਹੁਤ ਵਧੀਆ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਈਏ। ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।